ਦੇ ਦਿੱਤੀ। ਵੇਖਦੇ ਵੇਖਦੇ ਹਾਰ ਜਾਂਦੇ ਹਾਂ, ਸਵਾਸਾਂ ਦਾ ਤਨ ਖਤਮ ਹੋ ਜਾਂਦਾ ਹੈ। ਹੁਣ ਮਹਾਰਾਜ ਨੇ ਫਿਰ ਬਚਨ ਕੀਤਾ, ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਹਰ ਨਾਮ ਉਚਾਰੇ। ਹੁਣ ਇਸ ਤਰ੍ਹਾਂ ਹੈ ਵੀ ਬਥੇਰਾ ਮਾਤਾ ਪਿਤਾ ਨਾਲ ਖੇਡ ਲਏ, ਬੜੇ ਮਾਂ-ਬਾਪ ਹੰਢਾ ਲਏ ਨੇ, ਰੱਜੇ ਨਹੀਂ ਉਹ। ਆਈ ਵਾਰ ਜੂਨ 'ਚ ਨਵਾਂ ਮਾਂ-ਬਾਪ ਮਿਲਦਾ, ਨਵੀਂ ਮਾਂ ਮਿਲਦੀ ਤਾਂ ਉਹਦਾ ਗਰਭ ਹੁੰਦਾ ਪ੍ਰਾਪਤ, ਤੇ ਪਿਤਾ ਉਹਦੇ ਨਾਲ ਸੰਜੋਗ ਕਰਦਾ ਹੈ। ਹਜ਼ਾਰਾਂ ਜਨਮ ਲੈ ਲਏ, ਇੰਨੇ ਮਾਂ-ਬਾਪ ਤੋਂ ਰੱਜ ਗਿਆ? ਇੰਨੇ ਨਹੀਂ ਰੱਜਿਆ। ਇੰਨੇ ਭਰਾ ਭੈਣ, ਜਿੰਨੀ ਵਾਰ ਧਰਤੀ ਤੇ ਆਇਆ, ਆਈ ਵਾਰ ਬਹੁਤਾ ਹੀ ਮੰਗਦਾ ਰਿਹਾ, ਤੇ ਆਈ ਵਾਰ ਤੈਨੂੰ ਰੋਟੀ, ਖਾਣ ਪੀਣ, ਦੁਕਾਨ, ਬਿਜ਼ਨਸ, ਚਾਹੇ ਪੰਛੀ ਬਣਿਆ, ਜਾਨਵਰ ਬਣਿਆ, ਤੈਨੂੰ ਦਿੱਤਾ ਹੈ। ਖਾ ਖਾ ਕੇ ਰੱਜੇ ਨਹੀਂ ਉਹ। ਹੈ ਜੀ, ਚਾਰ ਯੁੱਗ ਹੋ ਗਏ, ਕਿੰਨਾ ਖਾ ਲਿਆ, ਕਿੰਨੇ ਮਾਂ-ਬਾਪ ਹੰਢਾ ਲਏ, ਕਿੰਨਾ ਕਾਮ ਭੋਗ ਕੀਤਾ, ਕਿੰਨੀ ਵਾਰੀ ਵਿਆਹ ਕਰਾਇਆ ਚਾਰ ਯੁੱਗਾਂ 'ਚ, ਕਿੰਨੀ ਵਾਰ ਬੱਚੇ ਪੈਦਾ ਕੀਤੇ ਆ, ਕਦੇ ਵਿਚਾਰ ਕੇ ਦੇਖਿਆ? ਕਤ ਕੀ ਮਾਈ ਬਾਪ ਕਤ ਕੇਰਾ, ਕਿਤੂ ਥਾਵੋ ਹਮ ਆਏ। ਕਦੇ ਵੇਖਿਆ ਕਿੰਨੇ ਮਾਂ-ਬਾਪ ਬਣਾਏ ਆ, ਕਿਹੜੀਆਂ ਜੂਨਾਂ 'ਚੋਂ ਆਏ ਹੋ? ਇਹ ਤਾਂ ਨਹੀਂ ਸਾਨੂੰ ਪਤਾ ਜੀ, ਸਾਨੂੰ ਤਾਂ ਆਪਦੇ ਬਿਜ਼ਨਸ ਦਾ ਖਿਆਲ ਰਹਿੰਦਾ ਹੈ, ਵਪਾਰ ਦਾ ਖਿਆਲ ਰਹਿੰਦਾ। ਮਹਾਰਾਜ ਬਚਨ ਕਰਦੇ ਆ, ਇਹ ਜੀ ਤੂੰ ਕੌਣ, ਕਹਾਂ ਤੇ ਆਇਓ? ਆਂਹਦੇ ਜੇ ਤੈਨੂੰ ਨਹੀਂ ਸਮਝ ਆਉਂਦੀ ਪਈ, ਦੇਖ ਮੈਲ ਬਹੁਤ ਹੈ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ। ਹੁਣ ਪਿਛੋਕੜ ਪਛਾਕੜ ਸਭ ਭੁੱਲ ਗਏ ਨੇ ਜੀ, ਉਹ ਫਿਰ ਦਿੱਲੀ ਯਾਦ ਆਈ ਜਾਂਦੀ ਵਾਰ-ਵਾਰ, ਹੁਣ ਸਾਰਾ ਵਪਾਰ ਯਾਦ ਆਈ ਜਾਂਦਾ, ਕੌਣ ਦੇਖਦਾ ਪਿੱਛੇ? ਉਹ ਆਂਹਦੇ ਗੁਰੂ ਨੂੰ ਪੁੱਛ ਲਓ, ਗੁਰੂ ਤੁਹਾਨੂੰ ਦੱਸ ਦੇਗਾ, ਤੁਸੀਂ ਪ੍ਰੈਕਟੀਕਲ ਨਹੀਂ ਕਰ ਸਕਦੇ, ਗੁਰੂ ਦੱਸ ਦੇਗਾ ਤੁਸੀਂ ਕੌਣ ਹੋ, ਕਿੱਥੋਂ ਆਏ ਹੋਏ ਹੋ। ਤੇ ਉੱਥੇ ਫਿਰ ਮਹਾਰਾਜ ਬਚਨ ਕਰਦੇ ਨੇ, ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਸਾਡਾ ਪਿਛੋਕੜ ਦੱਸਦੇ ਪਏ ਮਹਾਰਾਜ, ਚੁਰਾਸੀ ਲੱਖ ਜੂਨਾਂ ਚੋਂ ਆਇਆ ਤੂੰ। ਹਾਂਜੀ, ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਹੁਣ ਵਾਪਸ ਜਾਣਾ ਕਿ ਨਹੀਂ ਜਾਣਾ? ਜੇ ਤਾਂ ਜਾਣਾ ਫਿਰ ਵਿਚਾਰਾਂ ਨੂੰ ਛੱਡ ਕੇ ਆ ਨਾਮ ਨੂੰ ਮਨ ਦੇ ਵਿੱਚ ਵਸਾ ਲਓ, ਕਿਉਂਕਿ ਧਿਆਨ ਦੀ ਖੇਲ ਹੈ। ਧਿਆਨ ਵਿਚਾਰਾਂ ਵਿੱਚ ਹੋਣ ਕਰਕੇ ਸਵਾਸਾਂ ਦਾ ਧਨ ਵਿਚਾਰਾਂ ਵਿੱਚ ਖਰਚ ਹੋ ਰਿਹਾ, ਤੇ ਜਿੱਥੇ ਜਿੰਨੇ ਸਵਾਸ ਖਰਚ ਹੋਏ ਗਿਣਤੀ ਦੀ ਕਾਊਂਟ ਕਰੀ, ਉਸੇ ਜੂਨ 'ਚ ਚਲਿਆ ਜਾਂਦਾ। ਤੇ ਜੇ ਨਾਮ ਦੇ ਵਿੱਚ ਧਿਆਨ ਆ ਜਾਵੇ, ਜੇ ਤੂੰ ਤੇਰੇ ਧਿਆਨ ਨੂੰ ਸੱਚ ਦੀ ਸੇਵਾ ਵਿੱਚ ਲਾ ਸਕਦਾ ਹੈ, ਅਕਾਲ ਦੀ ਸੇਵਾ ਵਿੱਚ ਲਾ ਸਕਦਾ ਹੈ, ਜੇ ਉਹਨੂੰ ਧਿਆ ਸਕਦਾ ਹੈ, ਫਿਰ ਮੁਕਤ ਹੋ ਜਾਏਗਾ। ਦੇਖ ਲੈ, ਸਲਾਹ ਕਰ ਲੈ।